ਵੀਰ ਵੀ ਤੇ ਵੀਰ ਬਣ ਕੇ ਇੱਕ ਬੇਨਤੀ ਵੀ ਸਾਰੇ
ਬਾਈ ਸਾਰੇ ਕਮੇਟੀ ਮੈਂਬਰ ਹੈਗੇ, ਬਾਹਰ ਹੋਏ ਗਰਾਊਂਡ ਚੋਂ।
ਬਾਈ, ਕਮੇਟੀ ਮੈਂਬਰ ਵੀ ਸਾਈਡ ਤੇ ਜੋ ਬਾਈ ਬਣ ਵੀਰ ਬਣ ਕੇ ਤੁਸੀਂ ਕੱਟੀ ਕੋਲੇ ਪਹੁੰਚੋ ਵੀਰ ਬਣ ਕੇ, ਕੱਟੀ ਕੋਲੇ ਵੀਰੇ, ਕੱਟੀ ਕੋਲੇ ਪਹੁੰਚੋ ਬਾਈ ਬਣ ਕੇ।
ਹਾਂ, ਸਾਰੇ ਹੋ ਜਾਓ ਬਾਈ, ਸਾਰੇ ਬਾਹਰ। ਇੱਕ ਪਸ਼ੂ ਕੋਲੇ ਇੱਕ ਬੰਦਾ ਹੋ ਜਾਓ ਵੀਰੇ, ਬਾਕੀ ਬਾਹਰ ਹੋ ਜਾਓ। ਬਾਈ ਬਾਈ ਲਾਓ ਇੱਕ ਕਮਰਾ ਬਾਈ ਸਾਹਮਣੇ, ਲਾਓ ਨਾ ਕਰੀ। ਜਿੰਨੇ ਬੰਦੇ ਖੜੇ ਨੇ ਮੱਝਾਂ ਵਾਲੇ, ਉਹ ਕੋਈ ਰੱਖੀ ਗੱਡੀਆਂ ਵਾਲੇ ਬਾਈ, ਸਾਰੇ ਬਾਹਰ ਕੱਢ ਬਾਈ।
ਬਾਈ ਜੀ, ਆਪੋ ਆਪਣੀਆਂ ਕੱਟੀਆਂ ਕੋਲੇ ਹੋ ਜਾਓ ਵੀਰ ਬਣ ਕੇ। ਡਿਸੀਜਨ ਬੋਲਣ ਲੱਗੇ ਜੀ ਬਾਈ ਬਣ ਕੇ, ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ। ਜੇ ਕਿਸੇ ਪਸ਼ੂ ਤੇ ਕਿਸੇ ਨੂੰ ਕੋਈ ਸਵਾਲ ਹੈ, ਡਾਕਟਰ ਸਾਹਿਬ ਸਟੇਜ ਤੇ ਹੋਣਗੇ, ਉਹਨਾਂ ਕੋਲੇ ਜਾ ਕੇ ਤੁਸੀਂ ਆਪਣਾ ਸਵਾਲ ਕਰ ਸਕਦੇ ਹੋ, ਤੁਹਾਨੂੰ ਉਹ ਸੰਤੁਸ਼ਟ ਕਰਕੇ ਤੋਰਨਗੇ। ਆਪਾਂ ਜੀ ਫਾਈਨਲ ਡਿਸੀਜਨ ਬੋਲਣ ਲੱਗੇ ਹੁਣ। ਲਓ ਜੀ, ਦਸਵੇਂ ਨੰਬਰ ਤੋਂ ਅਨਾਉਂਸ ਕਰਾਂਗੇ ਬਾਈ। ਇੱਕ ਬੇਨਤੀ ਹੈ ਕਿ ਤਾੜੀਆਂ ਜ਼ਰੂਰ ਮਾਰ ਦਿਓ। ਦਸਵੇਂ ਨੰਬਰ ਤੇ ਟੈਗ ਹੈ ਜੀ ਐਮ ਪੱਚੀ, ਦਸਵਾਂ ਨੰਬਰ ਟੈਗ। ਬਾਈ ਮਾਣੇ ਬਾਈ, ਕਾਹਦੀ ਜੁਦਾ ਹੋ ਰਹੀ ਹੈ ਮਾਣੇ ਬਾਈ? ਬਿਲਕੁਲ ਬਿਲਕੁਲ, ਤੁਹਾਨੂੰ ਮੈਂ ਮੇਰੀ ਬੇਨਤੀ ਨਹੀਂ ਸੁਣ ਰਹੇ। ਡਾਕਟਰ ਸਾਹਿਬ ਸਟੇਜ ਤੇ ਬੈਠਣਗੇ, ਤੁਹਾਨੂੰ ਕੱਲੇ ਕੱਲੇ ਸਵਾਲ ਦਾ ਜਵਾਬ ਦੇਣਗੇ। ਨਹੀਂ ਨਹੀਂ, ਮੈਂ ਮਾਣੇ ਨੂੰ ਕਿਹਾ ਵੀਰੇ ਤੁਹਾਨੂੰ। ਹਾਂ ਹਾਂਜੀ, ਬਿਲਕੁਲ, ਫੇਰ ਹੀ ਨਸਲ ਦਾ ਫਾਇਦਾ ਬਾਈ। ਇਲੈਕਟ੍ਰੀਸ਼ੀਅਨ ਵਾਲੇ ਵੀਰ ਨੂੰ ਬੇਨਤੀ ਹੈ ਕਿ ਤੰਬੂਆਂ ਦੀ ਇੱਕ ਪੂਰੀ ਲਾਈਨ ਦੇ ਵਿੱਚ ਲਾਈਟ ਨਹੀਂ ਹੈਗੀ, ਉਹ ਦਿਓ। ਪੂਰੀ ਲਾਈਨ ਦੇ ਵਿੱਚ ਲਾਈਟ ਹੈ ਨਹੀਂ। ਦਸਵਾਂ ਨੰਬਰ ਹੈ ਜੀ ਐਮ ਪੱਚੀ।
ਹੱਥ ਖੜਾ ਕਰ ਦੋ।
ਐਮ ਪੱਚੀ ਵਾਲਾ ਬੰਦਾ ਹੱਥ ਖੜਾ ਕਰ ਦੇ ਜੀ, ਜਿਹਦਾ ਜਿਹਦੀ ਝੋਟੀ ਐਮ ਪੱਚੀ ਟੈਗ ਨੰਬਰ ਹੈ ਐਮ ਪੱਚੀ, ਦਸਵਾਂ ਨੰਬਰ ਹੈ ਜੀ। ਬਹੁਤ ਬਹੁਤ ਵਧਾਈਆਂ ਤੁਹਾਨੂੰ ਬਾਈ। ਐਮ ਪੱਚੀ ਦਸ। ਤੇ ਨੌਵੇਂ ਨੰਬਰ ਤੇ ਜੀ ਐਮ ਸੌ। ਐਮ ਸੌ ਕਿਹਦਾ? ਐਮ ਸੌ, ਨੌਵਾਂ ਨੰਬਰ ਹੈ ਜੀ ਐਮ ਸੌ ਦਾ।
ਇੱਧਰ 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 ਇੱਧਰ।
ਬਈ ਮਾੜੀਆਂ ਵੀ ਤਾੜੀਆਂ ਮਾਰ ਲਈ, ਤੁਹਾਡੀ ਵੀ ਠੰਡ ਲੱਗੂ, ਕੱਛਾਂ ਤੇ ਹੱਥ ਲਾ ਦੂ ਯਾਰ, ਐਡੀ ਮਿਹਨਤ ਲੱਗੀ ਹੈ। ਅੱਠਵਾਂ ਨੰਬਰ ਹੈ ਜੀ ਐਮ ਸਤਾਨਵੇਂ। ਐਮ ਸਤਾਨਵੇਂ ਅੱਠਵਾਂ ਨੰਬਰ ਬਾਈ ਤੈਨੂੰ ਵਧਾਈਆਂ ਬਾਈ, ਵਧਾਈਆਂ ਤੁਹਾਨੂੰ। ਸੱਤਵਾਂ ਨੰਬਰ ਹੈ ਤੁਹਾਡਾ, ਸੌਰੀ, ਇਹ ਅੱਠਵਾਂ ਨੰਬਰ ਹੈ। ਸੱਤਵਾਂ ਨੰਬਰ ਐਮ ਤੇਈ। ਐਮ ਤੇਈ ਸੱਤਵਾਂ ਨੰਬਰ ਹੈ ਜੀ ਐਮ ਤੇਈ।
ਆ ਮੱਤੀ ਵਾਲਾ ਓਏ।
ਬਾਈ ਤਾੜੀਆਂ ਕੁੜੀਆਂ ਮਾਰ ਦਿਓ ਇੱਕ। ਛੇਵਾਂ ਨੰਬਰ ਹੈ ਜੀ ਐਮ ਦਸ। ਐਮ ਦਸ ਛੇਵਾਂ ਨੰਬਰ ਹੈ। ਬਹੁਤ ਬਹੁਤ ਵਧਾਈਆਂ। ਐਮ ਦਸ ਛੇਵਾਂ ਨੰਬਰ ਹੈ ਜੀ ਐਮ ਦਸ ਵਾਲਿਆਂ ਦਾ। ਪੰਜਵਾਂ ਨੰਬਰ ਹੈ ਜੀ ਐਮ ਨੌ। ਐਮ ਨੌ ਪੰਜਵਾਂ ਨੰਬਰ ਹੈ। ਆ ਲਓ ਜੀ, ਇਹਦੇ ਹੋਣ ਵਾਲੇ ਨੰਬਰ ਵੀ ਸਾਰੇ ਆਏ ਹੋਏ ਨੇ, ਦਸ ਤੋਂ ਲੈ ਕੇ ਸੌ ਕੈਟਾਗਰੀ ਸੀ।
ਸਪੈਸ਼ਲ ਬਣਾਵਾਂਗੇ, ਸਪੈਸ਼ਲ।
ਸੌ ਦੇ ਵਿੱਚੋਂ ਤੁਸੀਂ ਦਸ ਨੰਬਰਾਂ ਤੇ ਆਏ ਹੋ। ਪੰਜਵੇਂ ਨੰਬਰ ਵਾਲਾ ਵੀਰ ਨੌ। ਚੌਥੇ ਨੰਬਰ ਵਾਲਾ ਵੀਰ ਐਮ ਪਚਾਨਵੇਂ। ਐਮ ਪਚਾਨਵੇਂ ਚੌਥੇ ਨੰਬਰ ਤੇ ਹੈ ਜੀ।
ਅਗਲੀਆਂ ਤਿੰਨ ਕੈਟਾਗਰੀ ਉਹ ਨੇ ਜਿਨ੍ਹਾਂ ਪਿੱਛੇ ਜਿੱਤ ਜਾਣ ਦੀ ਬਾਜੀ ਲੱਗਦੀ ਹੈ। ਮੈਂ ਤੀਜਾ ਨੰਬਰ ਅਨਾਉਂਸ ਕਰਦਾ ਜੀ, ਐਮ ਸੱਤ, ਐਮ ਸੱਤ ਤੀਜਾ ਨੰਬਰ ਹੈ ਜੀ। ਇਹ ਤਾੜੀਆਂ ਮਾਰ ਦਿਓ ਖੁੱਲ ਕੇ ਐਮ ਸੱਤ ਵਾਲੇ ਵੀਰਾਂ ਦੇ। ਐਮ ਸੱਤ ਬਾਈ ਵਧਾਈਆਂ ਤੁਹਾਨੂੰ ਬੱਗੀ ਵਾਲਿਓ। ਸ਼ਾਮ ਵਾਲੀ ਦੀ ਝੋਟੀ ਹੈ ਜੀ ਬਾਈਆਂ ਦੀ, ਤੀਜੇ ਨੰਬਰ ਤੇ ਲੱਗੀ ਹੈ।
ਇੱਧਰ ਲਾ ਲਓ ਬਾਈ।
ਦੂਜੇ ਨੰਬਰ ਤੇ ਹੈ ਜੀ, ਦੱਸ ਕੇ ਐਮ ਤੇਤੀ।
ਦੂਜਾ ਨੰਬਰ ਹੈ ਜੀ ਐਮ ਤੇਤੀ ਦਾ।
ਐਮ ਤੇਤੀ ਦਾ ਦੂਜਾ ਨੰਬਰ ਹੈ। ਇੱਕੋ ਨੰਬਰ ਰਹਿ ਗਿਆ ਜੀ ਅਨਾਉਂਸ ਕਰਨ ਦਾ। ਇੱਕ ਵਾਰੀ ਛੋਟੀਆਂ ਜ਼ੋਰਦਾਰ ਤਾੜੀਆਂ ਮਾਰੋ ਜੀ। ਹਲੋ ਜੀ, ਲਾਸਟ ਨੰਬਰ ਅਨਾਉਂਸ ਕਰਨ ਲੱਗੇ ਜੀ। ਅੱਜ ਦੀਆਂ ਖੀਰੀਆਂ ਕੱਟੀਆਂ ਦੀ ਜੇਤੂ ਝੋਟੀ ਇੱਕ ਨੰਬਰ ਤੇ ਬਾਈ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਐਮ ਤਰਵੰਜਾ ਪਹਿਲੇ ਨੰਬਰ ਤੇ, ਐਮ ਤਰਵੰਜਾ ਝੋਟੀ ਪਹਿਲੇ ਨੰਬਰ ਤੇ। ਬਾਈ ਕਿਹੜਾ ਪਿੰਡ ਤੁਹਾਡਾ? ਬਾਜਾ ਖਾਨਾ। ਬਾਜਾ ਖਾਨਾ ਪਿੰਡ।
ਕਿਹੜੇ ਝੋਟੇ ਦੀ ਬੱਚੀ ਹੈ ਇਹ? ਅਰਜਨ ਕੁੰਗੜ ਦੀ ਬੱਚੀ ਹੈ। ਮਾਂ ਦੇ ਦੁੱਧ ਦਾ ਰਿਕਾਰਡ।
ਇਹਦਾ ਪੀਡੀਐਫ ਜਗਰਾਉਂ ਤੇ ਐਤਕੀ ਪੱਚੀ ਦੇ ਮੇਲੇ ਤੇ।
ਇਹਦੀ ਮਾਂ ਨੇ ਇੱਕੀ ਕਿਲੋ ਦੋ ਹਜ਼ਾਰ ਪੱਚੀ ਪੀਡੀਐਫ ਦੇ ਮੇਲੇ ਤੇ ਕੱਢਿਆ ਜੀ।
ਦੂਜੇ ਸੂਏ ਜੀ।
ਦੂਜੇ ਸੂਏ ਬਹੁਤ ਚੰਗੇ ਦੁੱਧ ਦੇ ਰਿਕਾਰਡ ਦੀ ਬੱਚੀ ਹੈ ਜੀ। ਮਾਂ ਨੇ ਚੰਗਾ ਦੁੱਧ ਦਿੱਤਾ। ਐਮ ਤਰਵੰਜਾ ਦਾ ਨੰਬਰ ਹੈ, ਐਮ ਤਰਵੰਜਾ।
ਦੋ ਦੰਦ ਦੇ ਵਿੱਚ ਜੀ ਇਹਦੀ ਮਾਂ ਨੇ ਪੰਦਰਾਂ ਕਿਲੋ ਦੋ ਸੌ ਗ੍ਰਾਮ ਕੱਢੇ।
ਪਹਿਲੇ ਸੂਏ ਦੋ ਦੰਦ।
ਬਈ ਆਹ ਬੰਦਿਆਂ ਦੀ ਝੋਟੀ ਫਸਟ ਆਈ ਆ। ਕਿਹੜਾ ਪਿੰਡ ਆ ਬਈ?
ਬਾਜਾ ਖਾਨਾ ਜੀ।
ਬਾਜਾ ਖਾਨਾ। ਮੋਬਾਈਲ ਨੰਬਰ?
ਚੁਰਾਨਵੇਂ ਛੇ ਸੌ ਪੰਜਾਹ ਜੀ, ਜ਼ੀਰੋ ਤੇਤੀ ਪੰਜਾਹ।
ਠੀਕ ਆ, ਠੀਕ ਆ। ਅਰਜਨ ਕੁੰਗੜ ਦੀ ਆ ਇਹ?
ਹਾਂਜੀ।
ਮਾਂ ਦਾ ਰਿਕਾਰਡ ਆ ਇੱਕੀ ਕਿਲੋ।
ਹਾਂਜੀ, ਦੂਜੇ ਸੂਏ।
ਦੂਜੇ ਸੂਏ ਮੇਲੇ ਚ। ਹਾਂਜੀ, ਠੀਕ ਆ। ਬਈ ਕਿੰਨਵੇਂ ਨੰਬਰ ਤੇ ਆਈ ਆ?
ਹਾਂਜੀ।
ਕਿੰਨਵੇਂ ਨੰਬਰ ਤੇ?
ਤਿੰਨ ਨੰਬਰ ਤੇ ਬਾਈ।
ਤਿੰਨ ਨੰਬਰ ਤੇ। ਕਿਹੜੇ ਦੀ ਆ ਬਈ ਇਹ ਸੀਮਨ?
ਇਹ ਸਮਰਾਟ ਸਿੰਘ ਉਹਦੀ ਹੈ, ਸ਼ਾਮ ਮਾਲਕੀਆਂ ਦੀ।
ਸ਼ਾਮ ਕੇ ਮਾਂ ਦਾ ਰਿਕਾਰਡ?
ਮਾਂ ਦਾ ਅਠਾਰਾਂ ਉੱਨੀ ਲੀਟਰ ਆ ਬਾਈ ਵੱਡੇ ਸੂਏ ਚ।
ਠੀਕ ਆ।
ਸਾਢੇ ਛੇ ਮਹੀਨੇ ਦੀ ਗੱਭਣ ਆ ਇਹ।
ਪਿੰਡ?
ਪਿੰਡ Bangi Kalan.
Mobile number?
Mobile number ਅਠਾਨਵੇਂ ਸੱਤ ਅਠਾਸੀ ਬਵੰਜਾ ਦੋ ਸੌ ਬਾਈ।
ਠੀਕ ਆ। ਦੋ ਨੰਬਰ, ਦੋ ਨੰਬਰ।
ਨਹੀਂ ਬਈ, ਚੌਥੇ ਤੇ ਆ ਇਹ।
ਚੌਥੇ ਤੇ ਆ, ਚੌਥੇ ਤੇ। ਕੋਈ ਨਹੀਂ, ਕੋਈ ਨਹੀਂ। ਇਹਦਾ ਕੀ ਹੋਆ, ਕਿਹੜੀ ਦੀ ਸੀਮਨ ਦੀ ਆ?
ਇਹ ਬਾਈ ਘਰੇ ਝੋਟਾ ਸਾਡੇ ਮੁਲਤਾਨ ਝੋਟਾ, ਉਹਦਾ ਉਹਦੀ ਆ ਬਾਈ ਇਹ।
ਅੱਛਾ ਅੱਛਾ। ਤੇ ਮਾਂ ਦਾ ਰਿਕਾਰਡ ਕੀ ਆ ਬਈ ਇਹਦਾ?
ਇਹਦਾ ਇੱਕੀ ਲੀਟਰ ਬਾਈ।
ਇੱਕੀ ਲੀਟਰ।
ਐਮ ਉਨੱਤੀ ਦੀ ਆ।
ਐਮ ਉਨੱਤੀ ਦੀ। ਅੱਛਾ, ਕਿੰਨੀ ਖੁਸ਼ੀ ਆ ਗਈ?
ਬਹੁਤ ਜ਼ਿਆਦਾ ਬਾਈ।
ਪੂਰਾ ਖੁਸ਼ ਆਗਾ। ਇੱਕ ਮੁੰਡਾ ਦਾ ਪਹਿਲਾ ਨੰਬਰ ਲੈ ਗਿਆ ਤੂੰ ਉਦੋਂ।
ਨੀਲੀ ਰਾਵੀ ਚ ਦੂਜਾ ਨੰਬਰ ਆ ਵੀਰੇ।
ਦੂਜਾ ਨੰਬਰ, ਹਾਂ, ਉਧਰੋਂ ਇਹ ਨੰਬਰ ਲੈ ਕੇ ਇੱਕ ਤੂੰ।
ਹਾਂਜੀ, ਹਾਂਜੀ।
ਮੋਬਾਈਲ ਨੰਬਰ?
ਮੋਬਾਈਲ ਨੰਬਰ ਵੀਰੇ ਅਠਾਨਵੇਂ ਸਤਾਨਵੇਂ ਸੱਤ ਸੌ ਪਚਾਨਵੇਂ ਇਕਾਹਠ ਜ਼ੀਰੋ ਇਕਾਹਠ।
ਠੀਕ ਆ, ਠੀਕ ਆ। ਲੈ ਮਿੱਤਰੋ, ਚੈੱਕ ਕਰ ਲਓ।
ਕਿੰਨਵੇਂ ਨੰਬਰ ਤੇ ਆਈ ਹੈ ਜੀ?
ਆਪਣੀ ਅੱਠਵੇਂ ਨੰਬਰ ਤੇ।
ਅੱਠਵੇਂ ਨੰਬਰ ਤੇ।
ਹਾਂਜੀ।
ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਵੀਰ ਭਲੂਰੀਏ ਬੁੱਲ ਦੀ ਹੈ ਜੀ, ਸਾਡੇ ਘਰ ਦਾ ਹੀ ਹੈ।
ਅੱਛਾ ਅੱਛਾ।
ਵਿਰਾਟ ਘੂਮੜ ਦਾ, ਇਹ ਵਿਰਾਟ ਘੂਮੜ ਦੀ ਪੋਤੀ ਹੈ।
ਠੀਕ ਹੈ ਜੀ।
ਔਰ ਆਕਾ ਏਬੀਸੀ ਸੀਮਨ ਉਹਦੀ ਪੜਪੋਤੀ ਹੈ।
ਠੀਕ ਹੈ ਜੀ, ਠੀਕ ਆ।
ਮਾਂ ਵਾਲੇ ਮਾਂ ਵਾਲੇ ਪੱਖ ਤੋਂ ਐਮ ਉਨੱਤੀ ਦੀ ਦੋਤੀ ਹੈ।
ਠੀਕ ਹੈ ਜੀ, ਠੀਕ ਆ। ਡਿਸਟ੍ਰਿਕਟ ਕਿਹੜਾ ਜੀ?
ਮੋਗਾ।
ਮੋਗਾ, ਪਿੰਡ?
ਭਲੂਰ।
ਪਲੂਰ। ਮੋਬਾਈਲ ਨੰਬਰ ਜੀ?
ਇਕਹੱਤਰ ਚਾਰ ਪਚੱਤਰ ਉੱਨੀ ਤਿੰਨ ਸੌ ਇੱਕ।
ਠੀਕ ਹੈ ਜੀ, ਠੀਕ ਹੈ। ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਖੁਸ਼ੀ ਹੈ ਜੀ।
ਠੀਕ ਹੈ ਜੀ, ਠੀਕ ਆ। ਪਹਿਲਾਂ ਹੀ ਪਾਉਂਦੇ ਰਹਿੰਦੇ ਹੋ ਜੀ?
ਨਹੀਂ ਨਹੀਂ, ਪਹਿਲੇ ਵਾਰੀ ਰਿੰਗ ਚ ਲੈ ਕੇ ਆਏ।
ਠੀਕ ਹੈ ਜੀ, ਠੀਕ ਆ। ਕਿੰਨੇ ਨੰਬਰ ਤੇ ਹੋ ਬਾਈ?
ਸੱਤਵਾਂ ਨੰਬਰ।
ਸੱਤਵਾਂ ਨੰਬਰ। ਅੱਛਾ, ਪਿੰਡ ਮੱਤੀ ਦੇ ਨੇ ਬਈ ਇਹ ਚੋਬਰ। ਕਿਆ ਪਹਿਲੀ ਵਾਰੀ ਪਾਈ ਸੀਗੀ?
ਪਹਿਲੀ ਵਾਰੀ ਬਾਈ ਜਮਾ।
ਪਹਿਲਾਂ ਤਾਂ ਨਹੀਂ ਕਦੇ ਪਾਈ?
ਨਾ, ਪਹਿਲਾਂ ਨਹੀਂ।
ਹੋਰ ਕੋਈ ਕਿਸੇ ਮੇਲੇ ਤੇ ਨਹੀਂ ਗਏ?
ਜਮਾ ਪਹਿਲਾ ਮੇਲਾ।
ਠੀਕ ਆ, ਠੀਕ ਆ, ਠੀਕ ਆ।
ਸੱਤਵਾਂ ਨੰਬਰ, ਚੌਦਾਂ ਸੱਤਰ ਦਸ ਦੀ ਕੱਟੀ ਹੈ।
ਚੌਦਾਂ ਦਸ ਤੇ ਮਾਦਰ ਕੱਢ ਗਈ ਆ ਬਾਈ?
ਮਾਂ ਦਾ ਰਿਕਾਰਡ ਆਪਣੇ ਕੋਲੇ ਨੇ, ਪਹਿਲਾ ਸੂਏ ਦੀ ਮਾਂ ਨੇ ਚੌਦਾਂ ਲੀਟਰ ਦਿੱਤਾ ਸੀ।
ਚੌਦਾਂ ਲੀਟਰ, ਠੀਕ ਆ।
ਉਦੋਂ ਬਾਅਦ ਦੂਜੇ ਸੂਏ ਆਪਾਂ ਵੇਚਤੀ ਧਨੌਲੇ ਮੰਡੀ 'ਚ।
ਠੀਕ ਆ, ਠੀਕ ਆ। ਤੇ ਲੈ ਬਈ ਆਪਣੇ ਪਿੰਡ ਦੇ ਨੇ ਬਈ, ਵੱਧ ਤੋਂ ਵੱਧ ਇਹਨਾਂ ਦੀ ਵੀਡੀਓ ਨੂੰ ਸ਼ੇਅਰ ਕਰੋ। ਤੇ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਸੱਤ ਨੌਂ ਸੱਤ ਤਿੰਨ ਇੱਕ ਦੋ ਜ਼ੀਰੋ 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 ਤਿੰਨ।
ਇੱਕ ਵਾਰੀ ਪੰਜਾਬੀ ਚ ਬੋਲ।
ਉਨਾਸੀ ਸੱਤ ਇਕੱਤੀ ਵੀਹ ਹਜ਼ਾਰ ਤਿੰਨ।
ਠੀਕ ਆ। ਤੇਰਾ ਨਾਂ ਕੀ ਹੈ ਯਾਰ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ।
ਕ੍ਰਿਸ਼ਨ ਸਿੰਘ, ਠੀਕ ਆ, ਠੀਕ ਆ।
ਇੱਕ ਬੇਨਤੀ ਹੈ, ਹਲੋ ਬਾਈ ਜੀ, ਸਭ ਤੋਂ ਪਹਿਲਾਂ ਤਾਂ ਮੇਲੇ ਦੀ ਕਮੇਟੀ ਨੇ ਸਹੁੰ ਖਾਧੀ ਸੀ ਵੀ ਬਹੁਤ ਸੱਚੇ ਸੁੱਚੇ ਢੰਗ ਨਾਲ ਮੇਲਾ ਚੱਲਣਾ। ਉਵੇਂ ਤਰ੍ਹਾਂ ਕਮੇਟੀ ਨੇ ਆਪਣਾ ਜਿਹੜਾ ਨੇਤਰੇ ਜਿਹੜਾ ਲੈ ਕੇ ਮੇਲੇ ਨੂੰ ਵੀਰ ਬਣ ਕੇ ਵਿੱਚ ਦੋ ਚਾਰ ਵੀਰ ਥੋੜ੍ਹਾ ਜਿਹਾ ਖਰਾਬ ਕਰ ਰਹੇ, ਉਹਨਾਂ ਨੂੰ ਬੇਨਤੀ ਆ ਵੀ ਕੰਮ ਸਹੀ ਚੱਲ ਲੈਣ ਦਿਓ।
ਉਹ ਤੈਨੂੰ ਨਹੀਂ।
ਸਾਡੇ ਭਾਈ ਅਸੀਂ ਲੜਾਈ ਨਹੀਂ ਕਰਦੇ ਯਾਰ, ਅਸੀਂ ਐ ਪੁੱਛ ਰਹੇ ਹਾਂ ਵੀ ਅਸੀਂ ਗਾਹਾਂ ਨੂੰ ਇਹੋ ਜਿਹਾ ਸੁਧਾਰ ਕਰਕੇ ਲਿਆਈਏ, ਉਹਦਾ ਰਿਕਵੈਸਟ ਕਰ ਰਹੇ ਹੋ ਤੁਸੀਂ ਉਹਨੂੰ ਵੀ।
ਸ਼ਰਾਬ ਵਾਲਿਆਂ ਨੂੰ ਕਹਿੰਦੇ ਯਾਰ ਸੁਣਤਾ ਲਿਆ ਕਰੋ ਤੁਸੀਂ ਤਾਂ। ਬਾਈ ਇੱਕ ਮਿੰਟ, ਤੁਸੀਂ ਪਸ਼ੂ ਲੈ ਕੇ ਆਓ ਬਾਈ, ਤੁਹਾਡਾ ਹੱਕ ਬਣਦਾ ਸਾਰਾ ਕੁਝ ਪੁੱਛ ਕੇ ਜਾਵਾਂ।
ਦੱਸਦੇ ਨਹੀਂ ਬਾਈ, ਕਹਿੰਦੇ ਤੜਕੇ ਦੱਸਾਂਗੇ।
ਬਾਈ ਯਾਰ ਤੁਸੀਂ ਪੁੱਛੋ।
ਕੋਈ ਗੱਲ ਨਹੀਂ, ਸੁਬਾ ਮੇਰੀ ਗੱਲ ਸੁਣੋ, ਮੈਂ ਇੱਕ ਮਿੰਟ ਵੀਰ।